ਦੋਸਤੋ, ਅੱਜ ਕੱਲ੍ਹ ਇੰਟਰਨੈਟ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸਰਦਾ। ਹਰੇਕ ਵਿਅਕਤੀ ਨੂੰ ਜਿਸ ਦੇ ਕੋਲ ਮੋਬਾਈਲ ਹੈ, ਉਸ ਨੂੰ ਹਰੇਕ ਥਾਂ ਦੇ ਉੱਪਰ ਇੰਟਰਨੈਟ ਦੀ ਜ਼ਰੂਰਤ ਹੁੰਦੀ ਹੈ ਅਤੇ ਅੱਜ ਕੱਲ੍ਹ ਲੋਕਾਂ ਦੇ ਵੱਲੋਂ ਆਪੋ ਆਪਣੇ ਘਰਾਂ ਦੇ ਵਿੱਚ ਅਤੇ ਆਪੋ ਆਪਣੀ ਦੁਕਾਨਾਂ ਜਾਂ ਹੋਰ ਥਾਵਾਂ ਦੇ ਉੱਪਰ Wi-Fi ਇੰਟਰਨੈਟ ਲਗਵਾਉਣ ਦਾ ਰੁਝਾਨ ਵੀ ਵੱਧਦਾ ਜਾ ਰਿਹਾ ਹੈ ਅਤੇ ਬਹੁਤ ਸਾਰੇ ਲੋਕ Wi-Fi ਇੰਟਰਨੈੱਟ ਦੇ ਨਾਲ ਪੈਸੇ ਵੀ ਕਮਾ ਰਹੇ ਹੈ। ਅਤੇ ਜੇਕਰ ਤੁਸੀਂ ਵੀ Wi-Fi ਇੰਟਰਨੈੱਟ ਦੇ ਨਾਲ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਜੀ ਹਾਂ ਦੋਸਤੋ, ਲੋਕ ਅੱਜ ਕੱਲ੍ਹ Wi-Fi ਇੰਟਰਨੈੱਟ ਦੇ ਨਾਲ ਪੈਸੇ ਕਮਾ ਰਹੇ ਹਨ ਅਤੇ ਇਹ ਸਹੂਲਤ ਸਰਕਾਰ ਦੇ ਵੱਲੋਂ ਹੀ ਤੁਹਾਨੂੰ ਦਿੱਤੀ ਜਾ ਰਹੀ ਹੈ। ਇਸ ਦੇ ਲਈ ਬਸ ਤੁਹਾਡੇ ਕੋਲ ਇੱਕ ਰਾਊਟਰ ਅਤੇ ਇੱਕ Wi-Fi ਇੰਟਰਨੈੱਟ ਦਾ ਕਨੈਕਸ਼ਨ ਹੋਣ ਦੀ ਜ਼ਰੂਰਤ ਹੁੰਦੀ ਹੈ। ਫਿਰ ਭਾਵੇਂ ਤੁਸੀਂ ਕਿਸੇ ਪਿੰਡ ਦੇ ਵਿੱਚ ਰਹਿ ਰਹੇ ਹੋਵੋ, ਕਿਸੇ ਕਸਬੇ ਦੇ ਵਿੱਚ ਰਹਿ ਰਹੇ ਹੋ ਜਾਂ ਕਿਸੇ ਸ਼ਹਿਰ ਦੇ ਵਿੱਚ ਰਹਿ ਰਹੇ ਹੋਵੋ, ਕਿਤੇ ਬਹਿ ਕੇ ਤੁਸੀਂ ਬਿਨਾਂ ਕੋਈ ਕੰਮ ਕੀਤੇ ਪੈਸੇ ਕਮਾ ਸਕਦੇ ਹੋ। ਅਤੇ ਜੇ ਤੁਸੀਂ ਵੀ Wi-Fi ਇੰਟਰਨੈੱਟ ਦੇ ਨਾਲ ਪੈਸੇ ਕਮਾ ਕੇ ਆਪਣੀ ਆਮਦਨੀ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹੈ, ਤਾਂ ਫਿਰ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਕਰ ਲਓ ਸਬਸਕ੍ਰਾਈਬ। ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਖਬਰਾਂ ਨੂੰ ਦੋਸਤੋ, ਸਾਡੀਆਂ ਪੋਸਟਾਂ ਨੂੰ baijippunjabi.in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਤਾਂ ਫਿਰ ਦੋਸਤੋ, ਜੇਕਰ ਤੁਹਾਡੇ ਕੋਲ Wi-Fi ਇੰਟਰਨੈੱਟ ਦਾ ਕਨੈਕਸ਼ਨ ਹੈਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਤੁਹਾਨੂੰ ਸਭ ਤੋਂ ਪਹਿਲਾਂ ਜ਼ਰੂਰਤ ਹੋਵੇਗੀ Wi-Fi ਇੰਟਰਨੈੱਟ ਦਾ ਕਨੈਕਸ਼ਨ ਲਗਵਾਉਣ ਦੀ। ਉਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਪਵੇਗਾ? ਉਸ ਤੋਂ ਬਾਅਦ ਤੁਹਾਨੂੰ ਭਾਰਤ ਸਰਕਾਰ ਦੀ ਯੋਜਨਾ PM ਵਾਣੀ ਦੇ ਅਧੀਨ ਰਜਿਸਟਰ ਕਰਨਾ ਪਊਗਾ। Pm Wani Yojana ਦੇ ਤਹਿਤ ਤੁਸੀਂ ਆਪਣੇ ਇੰਟਰਨੈਟ ਨੂੰ ਪਬਲਿਕ Wi-Fi ਇੰਟਰਨੈੱਟ ਬਣਾ ਕੇ ਵੇਚ ਸਕਦੇ ਹੋ ਅਤੇ ਕਮਿਸ਼ਨ ਪ੍ਰਾਪਤ ਕਰ ਸਕਦੇ ਹੋ। ਇਹ ਯੋਜਨਾ ਸਰਕਾਰ ਦੇ ਵੱਲੋਂ ਡਿਜੀਟਲ ਇੰਡੀਆ ਮਿਸ਼ਨ ਦੇ ਤਹਿਤ ਚਲਾਈ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਤੁਹਾਨੂੰ ਆਪਣੇ Wi-Fi ਇੰਟਰਨੈੱਟ ਦੇ ਕਨੈਕਸ਼ਨ ਨੂੰ public data office ਬਣਾਉਣਾ ਪਵੇਗਾ ਅਤੇ ਫਿਰ ਤੁਸੀਂ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਤੁਸੀਂ ਆਪਣੇ Wi-Fi ਨੈਟਵਰਕ ਨੂੰ ਲਾਈਵ ਕਰ ਸਕਦੇ ਹੋ, ਵੇਚ ਸਕਦੇ ਹੋ, ਕਮਿਸ਼ਨ ਪ੍ਰਾਪਤ ਕਰ ਸਕਦੇ ਹੋ। ਹੁਣ public data office ਬਣਾਉਣ ਦੇ ਲਈ PM ਵਾਣੀ ਪੋਰਟਲ ਦੇ ਉੱਪਰ ਜਾ ਕੇ ਫਾਰਮ ਕਿੱਦਾਂ ਭਰਨਾ ਹੈ, ਆਪਾਂ ਪੋਰਟਲ ਨੂੰ ਖੋਲ੍ਹ ਕੇ ਵੇਖਦੇ ਹਾਂ। ਡਿਜੀਟਲ ਇੰਡੀਆ ਮਿਸ਼ਨ ਦੇ ਤਹਿਤ Pm Wani Yojana ਭਾਰਤ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਆਪਣਾ public data office ਬਣਾ ਕੇ ਆਪਣਾ ਇੰਟਰਨੈਟ ਨੂੰ ਵੇਚ ਸਕਦੇ ਹੋ, ਪੈਸੇ ਕਮਾ ਸਕਦੇ ਹੋ। ਇਸ ਦੇ ਲਈ ਤੁਸੀਂ ਗੂਗਲ ਬਰਾਊਜ਼ਰ ਦੇ ਵਿੱਚ PM ਵਾਣੀ ਲਿਖੋਗੇ ਅਤੇ PM ਵਾਣੀ pdo ਰਜਿਸਟ੍ਰੇਸ਼ਨ ਦੇ ਉੱਪਰ ਕਲਿੱਕ ਕਰੋਗੇ ਤਾਂ ਇਹ ਵਾਲਾ ਪੇਜ ਖੁੱਲ੍ਹ ਕੇ ਸਾਹਮਣੇ ਆ ਜਾਵੇਗਾ। ਹੁਣ ਇਸ pdo ਰਜਿਸਟ੍ਰੇਸ਼ਨ ਵਾਲੇ ਪੇਜ ਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਲਿਖੀਆਂ ਹੋਈਆਂ, ਉਹਨਾਂ ਨੂੰ ਆਪਾਂ ਫਿਲ ਕਰਾਂਗੇ। ਸਭ ਤੋਂ ਪਹਿਲਾਂ I am interested ਦੇ ਉੱਪਰ ਯੈਸ ਨੂੰ ਓਕੇ ਕਰਾਂਗੇ। ਉਸ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਭਰਾਂਗੇ, ਆਪਣਾ ਨਾਮ ਲਿਖਾਂਗੇ ਅਤੇ ਇੱਥੋਂ ਆਪਣੇ ਬਿਜ਼ਨਸ ਦੀ ਕੈਟਾਗਰੀ ਚੁਣਾਂਗੇ। ਇੱਥੇ ਕਰਿਆਨਾ store, milk dairy, medical store, coffee shop, ਤੁਹਾਡਾ ਕੋਈ ਵੀ ਬਿਜ਼ਨਸ ਹੈਗਾ, ਤੁਸੀਂ ਉਸ ਨੂੰ ਇੱਥੋਂ ਸਿਲੈਕਟ ਕਰ ਲੈਣਾ। ਜੇਕਰ ਇਹਨਾਂ ਕੈਟਾਗਰੀਆਂ ਦੇ ਵਿੱਚੋਂ ਤੁਹਾਡਾ ਕੋਈ ਵੀ ਬਿਜ਼ਨਸ ਨਹੀਂ ਹੈਗਾ, ਤਾਂ ਤੁਸੀਂ ਅਖੀਰਲੀ ਆਪਸ਼ਨ ਅਦਰ ਨੂੰ ਇੱਥੋਂ ਸਿਲੈਕਟ ਕਰ ਲੈਣਾ ਹੈ।
ਉਸ ਤੋਂ ਬਾਅਦ ਇੰਸਟਾਲੇਸ਼ਨ ਦਾ ਐਡਰੈਸ, ਆਪਣਾ ਐਡਰੈਸ, ਆਪਣੇ ਸ਼ਹਿਰ ਦਾ ਨਾਮ, ਆਪਣਾ ਪਿੰਨ ਕੋਡ ਭਰ ਲੈਣਾ ਹੈ ਅਤੇ ਆਪਣੀ ਸਟੇਟ ਇਸ ਆਪਸ਼ਨ ਦੇ ਵਿੱਚੋਂ ਚੁਣ ਕੇ ਆਪਣੀ ਸਟੇਟ ਆਪਾਂ ਲਿਖ ਦੇਵਾਂਗੇ। ਉਸ ਤੋਂ ਬਾਅਦ ਆਪਣੀ ਈਮੇਲ ਆਈਡੀ ਵੀ ਇੱਥੇ ਆਪਾਂ ਭਰ ਦੇਵਾਂਗੇ। ਹੁਣ I agree ਦੇ ਉੱਪਰ ਕੰਸੈਂਟ ਦੇਣ ਤੋਂ ਬਾਅਦ ਇਸ ਸਾਰੇ ਫਾਰਮ ਨੂੰ ਆਪਾਂ ਸਬਮਿਟ ਕਰ ਦੇਣਾ ਹੈ। ਸਬਮਿਟ ਕਰਨ ਤੋਂ ਬਾਅਦ ਸਾਨੂੰ ਇੱਕ PDO ID ਪ੍ਰਾਪਤ ਹੋਵੇਗੀ ਅਤੇ ਅਸੀਂ ਆਪਣਾ ਰਾਊਟਰ ਰਜਿਸਟਰ ਕਰਵਾ ਲਵਾਂਗੇ ਅਤੇ ਉਸ ਤੋਂ ਬਾਅਦ ਸੇਵਾ ਚਾਲੂ ਹੋ ਜਾਵੇਗੀ। ਤਾਂ ਫਿਰ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।